ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਚੰਗੀ ਜਿੰਦ ਜਾਨ ਵਾਲੀ ਤੁਹਾਨੂੰ ਨੀਲੀ ਰਾਵੀ ਦੀ ਮਹਿ ਦਿਖਾਉਣੀ ਹੈ, ਸੇਲ ਆ। ਡਿਟੇਲ ਵੀਰ ਤੋਂ ਇਹਦੇ ਬਾਰੇ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਹੈ ਆਪਣਾ ਪਿੰਡ ਕੁਤਬਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਪਿੰਡ ਪੈ ਗਿਆ ਕੁਤਬਾ, ਮਹਿਲਕਲਾਂ ਦੇ ਨਜ਼ਦੀਕ ਜਿਹਾ ਗਿਆ।
ਹਾਂ, ਨਜ਼ਦੀਕ ਹੈ ਇੱਧਰ ਸਵਾਜਪੁਰ ਨਹਿਰ ਉਰਲੇ ਪਾਸੇ ਸਵਾਜਪੁਰ।
ਠੀਕ ਹੈ। ਮੋਬਾਈਲ ਨੰਬਰ ਬਾਈ ਜੀ ਆਪਣਾ?
94637 46052 ਜੀ।
94637 46052।
46052 ਜੀ। 52 ਜੀ।
ਜਿਹੜੇ ਅੱਜ ਆਪਾਂ ਮੱਝ ਦੀ ਵੀਡੀਓ ਕਵਰ ਕਰਨੀ ਹੈ, ਨੀਲੀ ਰਾਵੀ ਦੀ ਮਹਿ ਆ ਗਈ।
ਹਾਂਜੀ।
ਤੇ ਸੂਆ ਕਿਹੜਾ ਸੂ ਰਹੀ ਹੈ ਜੀ ਇਹ?
ਇਹ ਜੀ ਚੌਥਾ ਸੂਆ ਸੂ ਰਹੀ ਹੈ ਹੁਣ, ਇਹ ਅਸੀਂ ਦੂਜੇ ਸੂਏ ਲਿਆਂਦੀ ਸੀ।
ਅੱਛਾ, ਦੂਜੇ ਸੂਏ ਲੈ ਕੇ ਆਏ ਸੀ।
ਹਾਂ ਜੀ।
ਦੂਜੇ ਸੂਏ ਦਾ ਬੱਚਾ ਵੀ ਆਪਣੇ ਕੋਲ ਖੜਾ,
ਦੂਜੇ ਦਾ ਵੀ ਆ, ਤੀਜੇ ਦਾ ਵੀ ਆਪਣੇ ਕੋਲੇ ਆ।
ਤੀਜੇ ਸੂਏ ਜਿਹੜੀ ਉਹ ਕੱਟੀ ਖੜੀ ਆਪਣੇ ਕੋਲ ਹਨਾ।
ਹਾਂ, ਉਹ ਦਿਖਾ ਦਿਓ।
ਠੀਕ ਆ, ਬੱਚੇ ਵੀ ਫਿਰ ਇਹਦੇ ਨਾਮ ਚੱਕਿਆ ਫਿਰ ਹਨਾ।
ਨਾਮ ਚੱਕਿਆ ਜੀ ਧਨੌਲੇ ਆਪਣੇ ਮੇਲੇ ਤੇ।
ਠੀਕ ਹੈ, ਕਿੰਨਵੇਂ ਨੰਬਰ ਤੇ ਆਏ ਬੱਚਾ?
ਇਹ ਪੰਜਵੇਂ ਨੰਬਰ ਤੇ ਆਈ ਸੀ, ਛੇਵੇਂ ਤੇ।
ਅੱਛਾ, 6ਵੇਂ ਨੰਬਰ ਤੇ।
ਹਾਂ, ਨੰਬਰਾਂ 'ਚ ਕੱਟੀਆਂ ਜੀ, ਇੱਕ ਮਹੀਨੇ ਦੀ ਕੱਟੀ ਸੀ ਉਹਦੇ, ਇੱਕ ਮਹੀਨਾ ਇੱਕ ਦਿਨ ਦੀ ਜਿੱਦੇ ਮੈਂ ਲੈ ਕੇ ਗਿਆ ਸੀ ਉਹਨੂੰ।
ਕਿੰਨੇ ਕੁ ਨਗ ਸੀਗੇ ਕਟਰੂ ਉਹਦੇ?
ਕਟਰੂਆਂ ਦੇ ਤਾਂ ਨਗ ਬਹੁਤ ਜ਼ਿਆਦੇ ਸੀ।
ਸੀਗੇ 30 35?
ਹਾਂ, ਹੋਣਗੇ ਇੰਨੇ, ਕੱਟਿਆਂ ਦੇ ਅੱਡ ਸੀ, ਕੱਟੀਆਂ ਦੇ ਅੱਡ ਸੀ।
ਠੀਕ ਹੈ, ਕਹਿੰਦਾ ਬੱਚੇ ਚੰਗੇ ਪੈਦਾ ਕਰਦੇ ਆ।
ਚੰਗੇ ਪੈਦੇ ਕਰਦੀ ਪੂਰੇ ਵਧੀਆ।
ਤੇ ਇਸ ਵਾਰ ਸੀਮਨ ਲੱਗਿਆ ਇਹਦੇ PLDV Nabha ਦਾ, ਇਹ ਆਪਣਾ ਲੱਗਿਆ NR13 ਦਾ ਹਨਾ।
ਹਾਂਜੀ, ਇਹਦੇ ਸੀਮਨ ਲੱਗਾ।
ਇਹ ਇਹਦੇ ਸੀਮਨ ਲੱਗਿਆ ਵਾ। ਤੇ ਅੱਜ ਆਪਾਂ ਗੱਲ ਕਰੀਏ ਇਹਦੇ ਦਿਨ ਕਿੰਨੇ ਰਹਿ ਗਏ ਸੂਣ ਦੇ ਵਿੱਚ?
ਦਿਨ ਇਹਦੇ ਤਾਂ ਮੰਨੋ ਵੀ ਇਹ 10 ਮਹੀਨੇ ਦਾ ਹੋ ਗਏ ਇਹਨੂੰ ਪੂਰੇ, ਇੱਕ ਦੋ ਦਿਨ ਉੱਪਰ, ਪਰ 10 ਦਿਨ ਲੈ ਗਈ ਸੀ ਉੱਪਰ।
ਵੀ ਹੁਣ ਤਾਂ ਇੱਕ ਦੋ ਦਿਨ ਉੱਪਰ ਹੀ ਚੱਲਦੇ ਪਰ। ਠੀਕ ਹੈ, ਤੇ ਦੁੱਧ ਦੀ ਗੱਲ ਕਰੀਏ, ਦੁੱਧ ਕਿੰਨਾ ਕੁ ਦੇ ਦਿੰਦੀ ਆ?
ਦੁੱਧ ਇਹ ਪੂਰੀ ਸੇਵਾ ਸੁਵਾ ਕਰੀਏ 18 ਲੀਟਰ ਤੇ ਪਹੁੰਚ ਜਾਂਦੀ ਆ। ਜੇ ਹੁਣ ਪੱਠਿਆਂ ਪੁੱਠਿਆਂ ਦੇ ਪਾਈਏ ਵੀ ਅਗਲਾ ਪੱਠਿਆਂ ਦੇ ਚੋਲੂ, ਫੇਰ ਨਹੀਂ ਦੁੱਧ ਦਿੰਦਾ ਕੋਈ ਪਸ਼ੂ।
ਕਹਿਣ ਦਾ ਭਾਵ ਜਿਹੜਾ ਲੈਣ ਵਾਲਾ 16 ਕਿਲੋ ਮੰਨ ਕੇ ਲੈ ਸਕਦਾ ਵੀ ਚੰਗੀ ਜੇਕਰ ਆਪਾਂ ਗੌਰ ਕਰ ਲੈਂਦੇ ਆ ਤਾਂ 16 ਤੋਂ ਪਾਰ ਚਲੀ ਜਾਂਦੀ ਹੈ।
ਹਾਂ, 16 ਕਿੱਲੋ ਮੰਨ ਕੇ ਲੈ ਜੀ। ਹਾਂ ਜੀ, ਬਾਹਰ ਜਾਂਦੀ ਆ।
ਤੇ ਚੋਣ ਚਵਾਦੀ ਕਿਵੇਂ ਹੈ ਜੀ?
ਪੂਰੀ ਓਕੇ ਆ, ਮੋਟੀ ਆ, ਉਠਿਆ ਦੀ ਧਾਰੀ ਪੂਰਾ ਮੋਟਾ ਚੋਣ ਪੂਰਾ।
ਠੀਕ ਹੈ, ਮੋਟਾ ਚੋਣ ਆ ਜਮਾਂ। ਠੀਕ ਹੈ, ਤੇ ਇਹਦੀ ਆਪਾਂ ਗੱਲ ਕਰੀਏ ਰੇਟ ਦੀ, ਰੇਟ ਕੀ ਰਹਿਣਾ ਇਹਦਾ
ਰੇਟ ਹੈਗਾ 2,25,000 ਆ ਜੀ।
ਤੇ ਗੁੰਜਾਇਸ਼ ਕਿੰਨੀ ਕੁ ਹੋਊਗੀ?
ਮਾਨ ਤਾਨ ਕਰ ਦਾਂਗੇ ਜੀ ਵਧੀਆ।
2 ਤੋਂ ਅੰਦਰ ਹੋ ਜੂ ਕਿ ਬਾਹਰ ਹੋਊਗੀ?
ਨਹੀਂ, ਬਾਹਰ ਹੋਊ ਜੀ।
ਠੀਕ ਹੈ, 2 ਤੋਂ ਅੰਦਰ ਨਹੀਂ ਹੁੰਦੀ, ਤੋਰੀ ਬਾਹਰ ਨੂੰ।
ਨਹੀਂ ਜੀ। ਹੈਂ,
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਝੋਟੀ ਦਾ, ਚੰਗਾ ਸਾਫ ਸੁਥਰਾ ਰਾਜੀ ਸਮੀ ਬਲੀ ਵੀ। ਚੌਥਾ ਸੂਆ ਇਸ ਵਾਰ ਸੂ ਰਹੀ ਆ ਤੇ ਦਿਨ ਇਹਦੇ ਪੂਰੇ ਹੋਏ ਵੇ ਆ, ਇੱਕ ਜਾਂ ਦੋ ਦਿਨ ਉੱਪਰ ਨੀਚੇ ਲਊਗੀ। ਤੇ ਬਾਕੀ ਥਣ ਲੇਵੇ ਦੀ ਗੱਲ ਕਰੀਏ,
ਬਾਕੀ 11 ਮਹੀਨਿਆਂ 'ਚ ਸੂ ਪੈਂਦੀ ਆ ਜੀ।
ਠੀਕ ਹੈ, ਮਤਲਬ ਸਾਲ ਦੇ ਅੰਦਰ ਅੰਦਰ ਦੁਬਾਰੇ ਬੱਚਾ ਦੇ ਦਿੰਦੀ ਹੈ ਇਹ।
ਹਾਂ ਜੀ,
ਸੋ ਥਣ ਲੇਵਾ ਦੇਖੋ ਸੋਹਣਾ, ਕਿਆ ਬਾਤ ਆ, ਗੁੱਲੇ ਵਾਲਾ ਥਣ ਆ ਜਮਾ, ਪੂਰੀ ਰਾਜੀ ਸੰਮੀ ਪਲੀ ਵੀ। ਚੌਥਾ ਸੂਆ ਸੂਣ ਨੂੰ ਹਾਜ਼ਰ ਆ, 2.25 ਲੱਖ ਕੀਮਤ ਆ, 2 ਲੱਖ ਤੋਂ ਬਾਹਰ ਝੋਟੀ ਬਣਨੀ ਹੈ। ਜਿਹੜੇ ਵੀ ਡਿਮਾਂਡ ਕਰਦੇ ਕਿ ਅਸੀਂ ਘਰੇਲੂ ਝੋਟੀ ਲੈਣੀ ਹੈ, ਤਸੱਲੀ ਵਾਲੀ ਜਮਾ, ਗੱਭਣ ਆ ਗਈ, ਕੋਲੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ।
ਆ ਕੱਟੀ ਦਿਖਾ ਦਿਓ ਜੀ।
ਥਣ ਵੀ ਚਿੱਟੇ ਆ। ਆਹ ਖੜਾ ਇਹਦਾ ਕਾਫ, ਪਿਛਲੇ ਸੂਏ ਦਾ ਬੱਚਾ ਇਹਦਾ। ਅੱਛਾ, ਇਹ ਕੱਟੀ ਫਿਰ ਮੇਲੇ 'ਚ ਨਾਮ ਚ ਆਈ ਸੀ ਹਨਾ।
ਹਾਂ ਜੀ, ਆਹ ਮੇਲੇ ਤੇ ਆਈ ਜਿਹੜੀ ਨਾਲ ਖੜੀ ਆ ਚੰਗੇ ਪੰਗੇ।
ਠੀਕ ਆ, ਬੱਚੇ ਫਿਰ ਚੰਗੀ ਪੈਦਾ ਕਰਦੀ ਆ।
ਠੀਕ ਆ, ਦੋ ਬੱਚੇ ਵੀਰਾਂ ਕੋਲ ਦੇ ਝੋਟੀ ਦੇ ਖੜੇ ਆ। ਹੁਣ ਚੌਥਾ ਸੂਆ ਸੂਣ ਨੂੰ ਹਾਜ਼ਰ, ਪਿੰਡ ਕੁਤਵਾ, ਜ਼ਿਲ੍ਹਾ ਬਰਨਾਲੇ ਦਾ ਪਿੰਡ ਪੈ ਗਿਆ। ਕਿਸੇ ਵੀ ਵੀਰ ਦੇ ਇਹ ਨੀਲੀ ਰਾਵੀ ਦੀ ਮਹਿ ਪਸੰਦ ਹੋਵੇ, ਵੀਰ ਨਾਲ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲ ਜਾਏ ਕਿਸੇ ਨਵੀਂ ਹੋਰ ਵੀਡੀਓ।